ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਿਆਰੀ ਸਾਧ ਸੰਗਤ ਜੀ, ਅੱਜ ਦੀ Sakhi ਦੇ ਵਿੱਚ ਆਪਾਂ ਜਾਣਦੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਅਰਦਾਸ ਕਰਨ ਦੀ ਗੁਪਤ ਵਿਧੀ ਕਿਵੇਂ ਦੱਸੀ ਅਤੇ ਕਿਹੜੀ ਦੱਸੀ। ਆਓ ਇਸ ਬਾਰੇ ਆਪਾਂ ਗੱਲ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਵਾਰੀ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਅੱਗੇ ਚੱਲਦੇ ਜਾ ਰਹੇ ਸਨ ਅਤੇ bhai mardana ਜੀ ਪਿੱਛੇ ਪਿੱਛੇ ਆ ਰਹੇ ਸਨ। ਤਾਂ ਅੱਗੇ ਜਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਕੀ ਵੇਖਦੇ ਹਨ ਕਿ ਮਰਦਾਨਾ ਨਾਲ ਨਹੀਂ ਆ ਰਿਹਾ ਹੈ, ਕਿੱਥੇ ਰਹਿ ਗਿਆ ਹੈ? ਤਾਂ ਜਦ ਗੁਰੂ ਨਾਨਕ ਪਾਤਸ਼ਾਹ ਜੀ ਪਿੱਛੇ ਮੁੜ ਕੇ ਦੇਖਦੇ ਹਨ ਤਾਂ bhai mardana ਉੱਥੇ ਡਿੱਗ ਪੈਂਦਾ ਹੈ ਅਤੇ ਉਹ ਉੱਠਣ ਦਾ ਯਤਨ ਕਰ ਰਿਹਾ ਹੁੰਦਾ ਹੈ, ਪਰ ਉਸ ਤੋਂ ਉੱਠਿਆ ਨਹੀਂ ਜਾ ਰਿਹਾ। ਗੁਰੂ ਨਾਨਕ ਪਾਤਸ਼ਾਹ ਜੀ ਪੁੱਛਣ ਲੱਗੇ ਕਿ ਮਰਦਾਨਿਆ, ਕੀ ਗੱਲ ਹੋ ਗਈ? ਤਾਂ bhai mardana ਕਹਿਣ ਲੱਗਾ ਕਿ ਪਾਤਸ਼ਾਹ ਜੀ, ਉਹ ਵੇਖੋ ਕਿ ਉਹ ਜਿਹੜਾ ਘੋੜੇ ਤੇ ਸਵਾਰ ਹੋ ਕੇ ਇੱਕ ਪੁਰਸ਼ ਜਾ ਰਿਹਾ ਹੈ, ਉਹ ਜਦ ਪਿੱਛੋਂ ਦੀ ਆਇਆ, ਉਸ ਨੇ ਮੇਰੀ ਢੂਹੀ ਵਿੱਚ ਲੱਤ ਮਾਰੀ ਅਤੇ ਮੈਂ ਡਿੱਗ ਪਿਆ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਰਦਾਨਿਆ, ਫੇਰ ਕੀ ਹੋ ਗਿਆ? ਉਸ ਨੇ ਤੇਰੇ ਲੱਤ ਹੀ ਤਾਂ ਮਾਰੀ ਹੈ ਜਾਂ ਕੁਛ ਹੋਰ ਵੀ ਕਿਹਾ ਹੈ? ਤਾਂ bhai mardana ਕਹਿਣ ਲੱਗਾ ਕਿ ਪਾਤਸ਼ਾਹ ਜੀ, ਨਹੀਂ, ਸਿਰਫ ਲੱਤ ਹੀ ਇਕੱਲੀ ਨਹੀਂ ਮਾਰੀ, ਉਸ ਨੇ ਤਾਂ ਮੈਨੂੰ ਕੁਰਾਹੀਏ ਦਾ ਡੂਮ ਵੀ ਕਹਿ ਦਿੱਤਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਰਦਾਨਿਆ, ਫਿਰ ਤੇਰੇ ਮਨ ਵਿੱਚ ਕੀ ਖਿਆਲ ਆਇਆ? ਤਾਂ bhai mardana ਕਹਿਣ ਲੱਗਾ ਕਿ ਪਾਤਸ਼ਾਹ ਜੀ, ਉਸ ਨੇ ਮੈਨੂੰ ਤਾਂ ਲੱਤ ਮਾਰੀ ਹੀ ਹੈ ਅਤੇ ਬਚਨਾਂ ਦੇ ਨਾਲ ਆਪ ਜੀ ਦਾ ਅਪਮਾਨ ਵੀ ਕੀਤਾ ਹੈ। ਪਾਤਸ਼ਾਹ ਜੀ, ਇਹਨੇ ਤੁਹਾਡਾ ਅਪਮਾਨ ਕੀਤਾ ਹੈ, ਇਹ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਮੈਂ ਇਸ ਲਈ ਤੁਹਾਡੇ ਅੱਗੇ ਅਰਦਾਸ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਇਸ ਨੂੰ ਸਜ਼ਾ ਦੇਵੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਰਦਾਨਿਆ, ਤੂੰ ਤਾਂ ਮੇਰੀ ਸੰਗਤ ਕੀਤੀ ਹੈ, ਤੇਰੇ ਉੱਤੇ ਤਾਂ ਮੇਰੀ ਸੰਗਤ ਦਾ ਅਸਰ ਹੋਣਾ ਚਾਹੀਦਾ ਹੈ। ਤਾਂ ਸਤਿਗੁਰੂ ਨਾਨਕ ਕਹਿਣ ਲੱਗੇ ਕਿ ਮਰਦਾਨਿਆ, ਨਿੰਦਿਆ ਕਿਸੇ ਦੀ ਨਾ ਕਰੀਏ। ਮਰਦਾਨਿਆ, ਗੁਰਮੁਖ ਕਦੇ ਵੀ ਨਹੀਂ ਨਿੰਦਿਆ ਕਰਦੇ। ਨਿੰਦਿਆ ਹਮੇਸ਼ਾ ਮਨਮੁਖ ਹੀ ਕਰਦਾ ਹੈ, ਜਿਹੜਾ ਅਗਿਆਨੀ ਹੈ, ਜਿਸ ਨੂੰ ਗਿਆਨ ਦੀ ਸਮਝ ਨਹੀਂ ਹੈ। ਪਰ ਗੁਰੂ ਦੀ ਗੱਲ ਕਰਨ ਵਾਲਾ ਕਦੀ ਵੀ ਨਿੰਦਿਆ ਨਹੀਂ ਕਰਦਾ। ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਗੱਲਾਂ ਕਰਨ ਵਾਲਾ ਕਦੇ ਵੀ ਨਿੰਦਿਆ ਨਹੀਂ ਕਰਦਾ। ਮਰਦਾਨਿਆ, ਸਤਿਗੁਰੂ ਦੀ ਬਾਣੀ ਦਾ ਬਚਨ ਹੈ, ਜਿਉਂ-ਜਿਉਂ ਨਿੰਦਕ ਨਿੰਦ ਕਰੈ, ਤਿਉਂ-ਤਿਉਂ ਨਿਤ ਨਿਤ ਚੜ੍ਹੈ, ਚੜ੍ਹੈ ਸਵਾਈ।
ਜਨ ਨਾਨਕ ਗੁਰ ਅਰਾਧਿਆ, ਜਿਨ੍ਹਾਂ ਨੇ ਪਰਮੇਸ਼ਵਰ ਦੀ ਆਰਾਧਨਾ ਕੀਤੀ ਹੈ, ਉਸ ਪਰਮਾਤਮਾ ਨੂੰ ਧਿਆਇਆ ਹੈ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕੀਤਾ ਹੈ। ਤਿਨ ਪੈਰੀ ਆਣ ਸਭ ਪਾਈ, ਆਖਿਰ ਸਾਰਿਆਂ ਨੇ ਆ ਕੇ ਇਸ ਪਵਿੱਤਰ ਅਸਥਾਨ ਤੇ ਝੁਕਣਾ ਹੀ ਹੈ। ਅਤੇ ਜਿਹੜਾ ਇਸ ਸਥਾਨ ਤੇ ਆ ਕੇ ਝੁਕ ਗਿਆ ਗੁਰੂ ਨਾਨਕ ਦੇ ਚਰਨਾਂ ਵਿੱਚ, ਉਸ ਨੂੰ ਹਮੇਸ਼ਾ ਲਈ ਥਾਂ ਮਿਲ ਜਾਂਦੀ ਹੈ। ਉਹ ਸਤਿਗੁਰੂ ਨੂੰ ਹਮੇਸ਼ਾ ਲਈ ਪਿਆਰਾ ਲੱਗਣ ਲੱਗ ਜਾਂਦਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਉਸ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਹੇ ਪਰਮਾਤਮਾ, ਇਸ ਪ੍ਰਾਣੀ ਨੂੰ ਵੀ ਸਦ ਬੁੱਧੀ ਬਖਸ਼ੋ, ਇਸ ਨੂੰ ਗਿਆਨ ਦੀ ਸੋਝੀ ਦੇ ਦੇਵੋ, ਚੰਗੇ ਮਾੜੇ ਦੀ ਪਰਖ ਕਰਾ ਦੇਵੋ। ਬਸ ਇੱਕ ਅਰਦਾਸ ਕਰਨ ਦੀ ਦੇਰ ਹੀ ਸੀ, ਪਰਮਾਤਮਾ ਨੇ ਉਸ ਘੋੜਸਵਾਰ ਦੀ ਉਸ ਨੂੰ ਐਸੀ ਸੋਝੀ ਬਖਸ਼ੀ, ਉਸ ਨੂੰ ਐਸੀ ਮੱਤ ਬਖਸ਼ੀ ਕਿ ਆਪਣੇ ਚਰਨਾਂ ਨਾਲ ਜੋੜ ਲਿਆ ਅਤੇ ਉਸ ਦੇ ਗੁਨਾਹਾਂ ਨੂੰ ਬਖਸ਼ ਦਿੱਤਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਉਸ ਪਰਮਾਤਮਾ ਵਾਹਿਗੁਰੂ ਨੂੰ ਯਾਦ ਕਰਨਾ ਚਾਹੀਦਾ ਹੈ। ਕਦੇ ਵੀ ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ, ਨਾ ਤਾਂ ਕਦੇ ਕਿਸੇ ਨੂੰ ਮਾੜਾ ਬੋਲੋ, ਨਾ ਕਦੇ ਕਿਸੇ ਦੀ ਨਿੰਦਿਆ ਕਰੋ, ਨਾ ਕਿਸੇ ਦਾ ਹੱਕ ਖਾਓ, ਨਾ ਕਿਸੇ ਦਾ ਬੁਰਾ ਕਰੋ। ਹਮੇਸ਼ਾ ਹੱਕ ਸੱਚ ਦੀ ਕਮਾਈ ਕਰੋ ਅਤੇ ਉਸ ਪਰਮਾਤਮਾ ਨੂੰ ਯਾਦ ਕਰੋ, ਉਸ ਦਾ ਸਿਮਰਨ ਕਰੋ, ਗੁਰਬਾਣੀ ਦੇ ਲੜ ਲੱਗੋ। ਪਰਮਾਤਮਾ ਆਪੇ ਹੀ ਭਲੀ ਕਰਨਗੇ, ਪਰਮਾਤਮਾ ਆਪੇ ਹੀ ਸਭ ਨੂੰ ਸਦ ਬੁੱਧੀ ਬਖਸ਼ਣਗੇ। ਸੋ ਅੱਜ ਦੀ Sakhi ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਿਆਰੀ ਸਾਧ ਸੰਗਤ ਜੀ, ਅੱਜ ਦੀ Sakhi ਦੇ ਵਿੱਚ ਆਪਾਂ ਜਾਣਦੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਅਰਦਾਸ ਕਰਨ ਦੀ ਗੁਪਤ ਵਿਧੀ ਕਿਵੇਂ ਦੱਸੀ ਅਤੇ ਕਿਹੜੀ ਦੱਸੀ। ਆਓ ਇਸ ਬਾਰੇ ਆਪਾਂ ਗੱਲ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਵਾਰੀ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਅੱਗੇ ਚੱਲਦੇ ਜਾ ਰਹੇ ਸਨ ਅਤੇ bhai mardana ਜੀ ਪਿੱਛੇ ਪਿੱਛੇ ਆ ਰਹੇ ਸਨ। ਤਾਂ ਅੱਗੇ ਜਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਕੀ ਵੇਖਦੇ ਹਨ ਕਿ ਮਰਦਾਨਾ ਨਾਲ ਨਹੀਂ ਆ ਰਿਹਾ ਹੈ, ਕਿੱਥੇ ਰਹਿ ਗਿਆ ਹੈ? ਤਾਂ ਜਦ ਗੁਰੂ ਨਾਨਕ ਪਾਤਸ਼ਾਹ ਜੀ ਪਿੱਛੇ ਮੁੜ ਕੇ ਦੇਖਦੇ ਹਨ ਤਾਂ bhai mardana ਉੱਥੇ ਡਿੱਗ ਪੈਂਦਾ ਹੈ ਅਤੇ ਉਹ ਉੱਠਣ ਦਾ ਯਤਨ ਕਰ ਰਿਹਾ ਹੁੰਦਾ ਹੈ, ਪਰ ਉਸ ਤੋਂ ਉੱਠਿਆ ਨਹੀਂ ਜਾ ਰਿਹਾ। ਗੁਰੂ ਨਾਨਕ ਪਾਤਸ਼ਾਹ ਜੀ ਪੁੱਛਣ ਲੱਗੇ ਕਿ ਮਰਦਾਨਿਆ, ਕੀ ਗੱਲ ਹੋ ਗਈ? ਤਾਂ bhai mardana ਕਹਿਣ ਲੱਗਾ ਕਿ ਪਾਤਸ਼ਾਹ ਜੀ, ਉਹ ਵੇਖੋ ਕਿ ਉਹ ਜਿਹੜਾ ਘੋੜੇ ਤੇ ਸਵਾਰ ਹੋ ਕੇ ਇੱਕ ਪੁਰਸ਼ ਜਾ ਰਿਹਾ ਹੈ, ਉਹ ਜਦ ਪਿੱਛੋਂ ਦੀ ਆਇਆ, ਉਸ ਨੇ ਮੇਰੀ ਢੂਹੀ ਵਿੱਚ ਲੱਤ ਮਾਰੀ ਅਤੇ ਮੈਂ ਡਿੱਗ ਪਿਆ।
ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਰਦਾਨਿਆ, ਫੇਰ ਕੀ ਹੋ ਗਿਆ? ਉਸ ਨੇ ਤੇਰੇ ਲੱਤ ਹੀ ਤਾਂ ਮਾਰੀ ਹੈ ਜਾਂ ਕੁਝ ਹੋਰ ਵੀ ਕਿਹਾ ਹੈ? ਤਾਂ bhai mardana ਕਹਿਣ ਲੱਗਾ ਕਿ ਪਾਤਸ਼ਾਹ ਜੀ, ਨਹੀਂ, ਸਿਰਫ ਲੱਤ ਹੀ ਇਕੱਲੀ ਨਹੀਂ ਮਾਰੀ, ਉਸ ਨੇ ਤਾਂ ਮੈਨੂੰ ਕੁਰਾਹੀਏ ਦਾ ਡੂਮ ਵੀ ਕਹਿ ਦਿੱਤਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਰਦਾਨਿਆ, ਫਿਰ ਤੇਰੇ ਮਨ ਵਿੱਚ ਕੀ ਖਿਆਲ ਆਇਆ? ਤਾਂ bhai mardana ਕਹਿਣ ਲੱਗਾ ਕਿ ਪਾਤਸ਼ਾਹ ਜੀ, ਉਸ ਨੇ ਮੈਨੂੰ ਤਾਂ ਲੱਤ ਮਾਰੀ ਹੀ ਹੈ ਅਤੇ ਬਚਨਾਂ ਦੇ ਨਾਲ ਆਪ ਜੀ ਦਾ ਅਪਮਾਨ ਵੀ ਕੀਤਾ ਹੈ। ਪਾਤਸ਼ਾਹ ਜੀ, ਇਹਨੇ ਤੁਹਾਡਾ ਅਪਮਾਨ ਕੀਤਾ ਹੈ, ਇਹ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਮੈਂ ਇਸ ਲਈ ਤੁਹਾਡੇ ਅੱਗੇ ਅਰਦਾਸ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਇਸ ਨੂੰ ਸਜ਼ਾ ਦੇਵੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਰਦਾਨਿਆ, ਤੂੰ ਤਾਂ ਮੇਰੀ ਸੰਗਤ ਕੀਤੀ ਹੈ, ਤੇਰੇ ਉੱਤੇ ਤਾਂ ਮੇਰੀ ਸੰਗਤ ਦਾ ਅਸਰ ਹੋਣਾ ਚਾਹੀਦਾ ਹੈ। ਤਾਂ ਸਤਿਗੁਰੂ ਨਾਨਕ ਕਹਿਣ ਲੱਗੇ ਕਿ ਮਰਦਾਨਿਆ, ਨਿੰਦਿਆ ਕਿਸੇ ਦੀ ਨਾ ਕਰੀਏ। ਮਰਦਾਨਿਆ, ਗੁਰਮੁਖ ਕਦੇ ਵੀ ਨਹੀਂ ਨਿੰਦਿਆ ਕਰਦੇ। ਨਿੰਦਿਆ ਹਮੇਸ਼ਾ ਮਨਮੁਖ ਹੀ ਕਰਦਾ ਹੈ, ਜਿਹੜਾ ਅਗਿਆਨੀ ਹੈ, ਜਿਸ ਨੂੰ ਗਿਆਨ ਦੀ ਸਮਝ ਨਹੀਂ ਹੈ। ਪਰ ਗੁਰੂ ਦੀ ਗੱਲ ਕਰਨ ਵਾਲਾ ਕਦੀ ਵੀ ਨਿੰਦਿਆ ਨਹੀਂ ਕਰਦਾ। ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਗੱਲਾਂ ਕਰਨ ਵਾਲਾ ਕਦੇ ਵੀ ਨਿੰਦਿਆ ਨਹੀਂ ਕਰਦਾ। ਮਰਦਾਨਿਆ, ਸਤਿਗੁਰੂ ਦੀ ਬਾਣੀ ਦਾ ਬਚਨ ਹੈ, ਜਿਉਂ-ਜਿਉਂ ਨਿੰਦਕ ਨਿੰਦ ਕਰੈ, ਤਿਉਂ-ਤਿਉਂ ਨਿਤ ਨਿਤ ਚੜ੍ਹੈ ਚੜ੍ਹੈ ਸਵਾਈ। ਜਨ ਨਾਨਕ ਗੁਰ ਅਰਾਧਿਆ। ਜਿਨ੍ਹਾਂ ਨੇ ਪਰਮੇਸ਼ਵਰ ਦੀ ਆਰਾਧਨਾ ਕੀਤੀ ਹੈ, ਉਸ ਪਰਮਾਤਮਾ ਨੂੰ ਧਿਆਇਆ ਹੈ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕੀਤਾ ਹੈ, ਤਿਨ ਪੈਰੀ ਆਣ ਸਭ ਪਾਈ। ਆਖਿਰ ਸਾਰਿਆਂ ਨੇ ਆ ਕੇ ਇਸ ਪਵਿੱਤਰ ਅਸਥਾਨ ਤੇ ਝੁਕਣਾ ਹੀ ਹੈ ਅਤੇ ਜਿਹੜਾ ਇਸ ਸਥਾਨ ਤੇ ਆ ਕੇ ਝੁਕ ਗਿਆ ਗੁਰੂ ਨਾਨਕ ਦੇ ਚਰਨਾਂ ਵਿੱਚ, ਉਸ ਨੂੰ ਹਮੇਸ਼ਾ ਲਈ ਥਾਂ ਮਿਲ ਜਾਂਦੀ ਹੈ। ਉਹ ਸਤਿਗੁਰੂ ਨੂੰ ਹਮੇਸ਼ਾ ਲਈ ਪਿਆਰਾ ਲੱਗਣ ਲੱਗ ਜਾਂਦਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਉਸ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਹੇ ਪਰਮਾਤਮਾ, ਇਸ ਪ੍ਰਾਣੀ ਨੂੰ ਵੀ ਸੱਦ ਬੁੱਧੀ ਬਖਸ਼ੋ, ਇਸ ਨੂੰ ਗਿਆਨ ਦੀ ਸੋਝੀ ਦੇ ਦੇਵੋ, ਚੰਗੇ ਮਾੜੇ ਦੀ ਪਰਖ ਕਰਾ ਦੇਵੋ। ਬਸ ਇੱਕ ਅਰਦਾਸ ਕਰਨ ਦੀ ਦੇਰ ਹੀ ਸੀ, ਪਰਮਾਤਮਾ ਨੇ ਉਸ ਘੋੜਸਵਾਰ ਦੀ ਉਸ ਨੂੰ ਐਸੀ ਸੋਝੀ ਬਖਸ਼ੀ, ਉਸ ਨੂੰ ਐਸੀ ਮੱਤ ਬਖਸ਼ੀ ਕਿ ਆਪਣੇ ਚਰਨਾਂ ਨਾਲ ਜੋੜ ਲਿਆ ਅਤੇ ਉਸ ਦੇ ਗੁਨਾਹਾਂ ਨੂੰ ਬਖਸ਼ ਦਿੱਤਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਉਸ ਪਰਮਾਤਮਾ ਵਾਹਿਗੁਰੂ ਨੂੰ ਯਾਦ ਕਰਨਾ ਚਾਹੀਦਾ ਹੈ। ਕਦੇ ਵੀ ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ।
ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ, ਨਾ ਤਾਂ ਕਦੀ ਕਿਸੇ ਨੂੰ ਮਾੜਾ ਬੋਲੋ, ਨਾ ਕਦੇ ਕਿਸੇ ਦੀ ਨਿੰਦਿਆ ਕਰੋ, ਨਾ ਕਿਸੇ ਦਾ ਹੱਕ ਖਾਓ, ਨਾ ਕਿਸੇ ਦਾ ਬੁਰਾ ਕਰੋ। ਹਮੇਸ਼ਾ ਹੱਕ ਸੱਚ ਦੀ ਕਮਾਈ ਕਰੋ ਅਤੇ ਉਸ ਪਰਮਾਤਮਾ ਨੂੰ ਯਾਦ ਕਰੋ, ਉਸ ਦਾ ਸਿਮਰਨ ਕਰੋ, ਗੁਰਬਾਣੀ ਦੇ ਲੜ ਲੱਗੋ। ਪਰਮਾਤਮਾ ਆਪੇ ਹੀ ਭਲੀ ਕਰਨਗੇ, ਪਰਮਾਤਮਾ ਆਪੇ ਹੀ ਸਭ ਨੂੰ ਸਦਬੁੱਧੀ ਬਖਸ਼ਣਗੇ। ਸੋ ਅੱਜ ਦੀ Sakhi ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।